ਸਾਡੇ ਪਿੰਡ ਦੇ ਵਿੱਚ ਐਮਐਲਏ ਪਹਿਲਾਂ ਵੀ ਬਣੇ ਨੇ, ਸਾਡੀ ਕਦੇ ਵੀ ਕਿਸੇ ਨੇ ਸਾਰ ਨਹੀਂ ਲਿੱਤੀ, ਕਿਉਂ ਆਲੇ ਦੁਆਲੇ ਸਾਡੇ ਪਿੰਡ ਦੇ ਸਾਰੇ ਦਿਹਾਤੀ ਦੇ ਪਿੰਡ ਨੇ। ਤੇ ਸਭ ਤੋਂ ਵੱਡਾ ਐਮਐਲਏ ਸਾਹਿਬ ਨੇ ਸਹਿਯੋਗ ਦਿੱਤਾ, ਤਿੰਨ ਲੱਖ ਰੁਪਏ ਇਹਨਾਂ ਨੇ ਆਪਦੇ ਕੋਲੋਂ ਸਾਨੂੰ ਆਪਦੀ ਜੇਬ ਦੇ ਵਿੱਚੋਂ ਇਹ ਟੋਬੇ ਦੇ ਸੁੰਦਰੀਕਰਨ ਵਾਸਤੇ।
ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਪਿੰਡ ਹਮੇਸ਼ਾ ਤੋਂ ਮੋਹਰੀ ਰਿਹਾ ਇਲੈਕਸ਼ਨ ਦੇ ਵਿੱਚ। ਇਹਦੀ ਯੋਗ ਸਹਿਯੋਗ ਦੇ ਵਿੱਚ ਮੈਂ ਆਪਣੀ ਤਨਖਾਹ ਦੇ ਵਿੱਚ ਤਿੰਨ ਲੱਖ ਰੁਪਈਆ ਜਿਹੜਾ ਦਿੱਤਾ ਜੀ। ਸੁਖਬੀਰ ਸਿੰਘ ਬਾਦਲ ਹੋਰੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਨੇ ਕੁਰਸੀ ਵਾਸਤੇ ਕੀ ਕੁਛ ਨਹੀਂ ਕੀਤਾ ਪੰਜਾਬ ਨਾਲ। ਪੰਜਾਬ ਨੂੰ ਇਹਨਾਂ ਨੇ ਕਬਜ਼ਾ ਕਰਕੇ, ਹਾਈਜੈਕ ਕਰਕੇ ਪੰਜਾਬ ਨੂੰ ਲੁੱਟਿਆ। ਪੰਜਾਬ ਅੱਜ ਤਿੰਨ ਲੱਖ ਕਰੋੜ ਦਾ ਕਰਜ਼ਾਈ ਹੋਇਆ ਪਿਆ ਜੀ। ਕਿਹਨਾਂ ਦੀ ਬਦੌਲਤ? ਇਹਨਾਂ ਲੋਕਾਂ ਦੀ ਬਦੌਲਤ। ਅੱਜ ਅਕਾਲੀ ਦਲ ਦੀ ਹਾਲਤ ਹੋ ਗਈ ਹੈ ਵੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਬਗਾਵਤ ਹੋ ਰਹੀ ਹੈ ਜੀ। ਅਕਾਲੀ ਦਲ ਜਿਹੜਾ ਜੀ ਬਿਲਕੁਲ ਖਾਤਮੇ ਤੇ ਆ ਗਿਆ ਔਰ ਮੰਗ ਹੈ ਕਿ ਸੁਖਬੀਰ ਬਾਦਲ ਨੂੰ ਹਟਾ ਕੇ ਨਵਾਂ ਕੋਈ ਪ੍ਰਧਾਨ ਲਾਇਆ ਜਾਵੇ, ਪਰ ਜਿਹੜੇ ਨਵੇਂ ਪ੍ਰਧਾਨ ਬਣਨਾ ਚਾਹੁੰਦੇ ਆ ਜੀ, ਉਹ ਕਿਹੜਾ ਦੁੱਧ ਧੋਤੇ ਨੇ ਜੀ, ਉਹ ਵੀ ਤਾਂ ਨਾਲ ਹੀ ਸੀ ਸਾਰੇ ਕਾਸੇ ਦੇ ਵਿੱਚ।
ਸਾਡੇ ਪਿੰਡ ਦੇ ਵਿੱਚ ਐਮਐਲਏ ਪਹਿਲਾਂ ਵੀ ਬਣੇ ਨੇ, ਸਾਡੀ ਕਦੇ ਵੀ ਕਿਸੇ ਨੇ ਸਾਰ ਨਹੀਂ ਲਿੱਤੀ, ਕਿਉਂ ਆਲੇ ਦੁਆਲੇ ਸਾਡੇ ਪਿੰਡ ਦੇ ਸਾਰੇ ਦਿਹਾਤੀ ਦੇ ਪਿੰਡ ਨੇ। ਸਾਡਾ ਪਿੰਡ ਇੱਕ ਵਿੱਚ ਨੂੰ ਆ ਕੇ ਨਾਭੇ ਹਲਕੇ ਦਾ ਪਿੰਡ ਆ। ਐਮਐਲਏ ਸਾਹਿਬ ਸਾਡੇ ਪਿੰਡ ਨਾਲ ਘਰ ਵਾਂਗ ਵਰਤਦੇ ਨੇ, ਬਹੁਤ ਜਾ ਕੇ ਯੋਗਦਾਨ ਇਹਨਾਂ ਦਾ ਸਾਨੂੰ ਦਿੱਤਾ। ਤਿੰਨ ਲੱਖ ਰੁਪਈਆ ਨੇ ਆਪਦੀ ਤਨਖਾਹ ਦੇ ਵਿੱਚੋਂ ਸਾਨੂੰ ਟੋਬੇ ਵਾਸਤੇ ਸੁੰਦਰੀਕਰਨ ਵਾਸਤੇ ਦਿੱਤਾ, ਜਿਹੜਾ ਕਿ ਜਿਹੜੇ ਟੋਬੇ ਦੇ ਨਾਲ ਸਾਡੇ ਕਈ ਮਸਲੇ ਹੱਲ ਹੋ ਗਏ। ਸਕੂਲ ਦਾ ਮਸਲਾ ਬਹੁਤ ਵੱਡਾ ਸੀ, ਗਰਾਊਂਡ ਦਾ ਮਸਲਾ ਬਹੁਤ ਵੱਡਾ ਸੀ। ਸਾਡੇ ਸਕੂਲ ਦੇ ਵਿੱਚ ਮੱਸੀਆਂ ਵੱਡੀਆਂ ਵੱਡੀਆਂ ਸਕੂਲ ਦੇ ਵਿੱਚ ਵੜ ਜਾਂਦੀਆਂ ਤੇ ਬੋਰ ਦੇ ਵਿੱਚ ਵੀ ਪਾਣੀ ਭਰ ਜਾਂਦਾ ਸੀ। ਸਾਡੀ ਕਿਸੇ ਸਰਪੰਚ ਪੰਚ ਨੇ ਪਹਿਲਾਂ ਕਿਸੇ ਨੇ ਸਾਰ ਨਹੀਂ ਲਿੱਤੀ। ਜਦੋਂ ਮੈਂ ਬੇਨਤੀ ਕੀਤੀ ਐਮਐਲਏ ਸਾਹਿਬ ਨੂੰ, ਅਸੀਂ ਪਿੰਡ ਦੇ ਮੁੰਡਿਆਂ ਨੇ ਸਾਰਿਆਂ ਨੇ ਜਾ ਕੇ, ਇਹ ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਕੰਮ ਸ਼ੁਰੂ ਕਰੋ, ਤੁਹਾਨੂੰ ਪੈਸੇ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ। ਸਭ ਤੋਂ ਬੜੀ ਪ੍ਰੋਬਲਮ ਇਹ ਸੀ ਵੀ ਸਾਡੇ ਪਿੰਡ ਲਵੇ ਕੋਈ ਫੰਡ ਨਹੀਂ ਤਾਂ ਜਿਹੜੀ ਘਾਟ ਦੀ ਇੱਕ ਵੱਡਾ ਕੰਮ ਸੀਗਾ, ਉਹ ਸਾਡੇ ਪਿੰਡ ਨੇ ਸਹਿਯੋਗ ਦਿੱਤਾ ਤੇ ਸਭ ਤੋਂ ਵੱਡਾ ਐਮਐਲਏ ਸਾਹਿਬ ਨੇ ਸਹਿਯੋਗ ਦਿੱਤਾ। ਤਿੰਨ ਲੱਖ ਰੁਪਈਆ ਇਹਨਾਂ ਨੇ ਆਪਦੇ ਕੋਲੋਂ ਸਾਨੂੰ ਆਪਦੀ ਜੇਬ ਦੇ ਵਿੱਚੋਂ ਇਹ ਟੋਬੇ ਦੇ ਸੁੰਦਰੀਕਰਨ ਵਾਸਤੇ।
ਵਿਧਾਨ ਸਭਾ ਨਾਭਾ ਦਾ ਬੜਾ ਪਿਆਰਾ ਪਿੰਡ ਹੈ ਜੀ ਕਨਸੂਹਾ ਖੁਰਦ। ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਪਿੰਡ ਹਮੇਸ਼ਾ ਤੋਂ ਮੋਹਰੀ ਰਿਹਾ ਇਲੈਕਸ਼ਨ ਦੇ ਵਿੱਚ ਔਰ ਆਮ ਆਦਮੀ ਪਾਰਟੀ ਹਮੇਸ਼ਾ ਇੱਥੋਂ ਜਿੱਤ ਪ੍ਰਾਪਤ ਕਰਦੀ ਰਹੀ ਹੈ। ਤੇ ਪਿੰਡ ਦੀ ਸਮੱਸਿਆ ਸੀਗੀ ਸੀਵਰੇਜ ਦੀ ਔਰ ਟੋਬੇ ਦੀ ਪਟਾਈ ਜਿਹੜੀ ਆ ਪਿਛਲੇ ਕਈ ਸਾਲਾਂ ਤੋਂ, ਐਂ ਸਮਝ ਲਓ ਪੱਚੀ ਤੀਹ ਸਾਲਾਂ ਤੋਂ ਪਟਾਈ ਜਿਹੜੀ ਨਹੀਂ ਸੀ ਹੋਈ ਤੇ ਇਹ ਉੱਨੀ ਸੌ ਉਣਾਨਵੇਂ ਤੋਂ ਸਫਾਈ ਜਿਹੜੀ ਇਹਦੀ ਨਹੀਂ ਸੀ ਹੋਈ।
ਉੱਨੀ ਸੌ ਉਣਾਨਵੇਂ ਤੋਂ ਜੀ।
ਤੇ ਹੁਣ ਸਾਡੀ ਸਾਰੀ ਟੀਮ, ਮੇਰਾ ਛੋਟਾ ਵੀਰ ਸੱਤੀ, ਸਾਡੇ ਸਾਰੀ ਨੌਜਵਾਨ ਸਾਥੀ ਜਿਹੜੇ ਆ, ਬਜ਼ੁਰਗ, ਬੱਚੇ, ਭੈਣਾਂ, ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਇਹ ਛੱਪੜ ਦਾ ਜਿਹੜਾ ਨਵੀਨੀਕਰਨ ਕੀਤਾ ਜੀ। ਹਜੇ ਤਾਂ ਇਹਦੀ ਪਟਾਈ ਹੋਈ ਹੈ ਤੇ ਇਹਨੂੰ ਹੁਣ ਚਾਰੇ ਪਾਸੇ ਲੋਕ ਟਾਇਲੇ ਦੇ ਬੂਟੇ ਲਾਵਾਂਗੇ ਔਰ ਇਹਦੀ ਯੋਗ ਸਹਿਯੋਗ ਦੇ ਵਿੱਚ ਮੈਂ ਆਪਣੀ ਤਨਖਾਹ ਦੇ ਵਿੱਚ ਤਿੰਨ ਲੱਖ ਰੁਪਈਆ ਜਿਹੜਾ ਦਿੱਤਾ ਜੀ ਤੇ ਬਾਕੀ ਸਾਰਾ ਸੰਗਤ ਦੇ ਸਹਿਯੋਗ ਦੇ ਨਾਲ ਕੰਮ ਚੱਲ ਰਿਹਾ। ਬਾਕੀ ਜੋ ਵੀ ਗ੍ਰਾਂਟ ਹੁਣ ਆਊਗੀ ਪਿੰਡ ਦੇ ਹੋਰ ਸੁੰਦਰੀਕਰਨ ਵਾਸਤੇ, ਉਹ ਗ੍ਰਾਂਟ ਵੀ ਜਿਹੜੀ ਆ ਪਿੰਡ ਨੂੰ ਦਿੱਤੀ ਜਾਏਗੀ। ਪਹਿਲ ਗੱਲ ਇਹ ਹੈ ਜੀ, ਪੰਜਾਬ ਦੀ ਇਹ ਤਰਾਸਦੀ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ।
ਕਿ ਜਿਹੜੇ ਵੀ ਲੀਡਰ ਆਏ ਨਾ ਜੀ, ਲੀਡਰਾਂ ਨੇ ਹਮੇਸ਼ਾ ਹੀ ਆਪ ਆਪਣੇ ਬਾਰੇ ਸੋਚਿਆ, ਕਦੇ ਪੰਜਾਬ ਦੇ ਬਾਰੇ ਨਹੀਂ ਸੋਚਿਆ। ਪੰਜਾਬ ਕੀ ਚਾਹੁੰਦਾ ਜੀ? ਪੰਜਾਬ ਚਾਹੁੰਦਾ ਕਿ ਜਿਹੜਾ ਸਾਡਾ ਪੁਰਾਣਾ ਕਲਚਰ ਸੀ, ਜਿਹੜੀ ਸਾਡਾ ਸੱਭਿਆਚਾਰ ਆ, ਸਾਡੀ ਪੰਜਾਬੀ ਭਾਸ਼ਾ, ਸਾਡੇ ਪਿੰਡਾਂ ਦਾ ਜਿਹੜਾ ਪੁਰਾਣਾ ਤੌਰ ਤਰੀਕਾ ਸੀ, ਉਹ ਬਰਕਰਾਰ ਰਹੇ। ਹੋਰ ਤਾਂ ਇਹ 'ਚ ਕੁਛ ਕਰਨ ਦੀ ਜ਼ਰੂਰਤ ਨਹੀਂ ਸੀਗੀ ਜੀ, ਪਰ ਉਹ ਬਰਕਰਾਰ ਨਾ ਕਰਕੇ ਉਲਟਾ ਜਿਹੜਾ ਜੀ ਮਿਸਮੈਨੇਜ ਕਰਤਾ ਕਿ ਕਿਤੇ ਸੜਕਾਂ ਉੱਚੀਆਂ, ਕਿਤੇ ਨੀਵੀਆਂ, ਛੱਪੜ ਦੀ ਪਟਾਈ ਨਹੀਂ ਹੋਈ, ਸੀਵਰੇਜ ਦਾ ਪਾਣੀ ਪਿੰਡਾਂ 'ਚ ਘੁੰਮਣ ਲੱਗ ਗਿਆ ਅਤੇ ਉਹਦਾ ਕਿਸਾਨ ਦੀ ਫਸਲ ਨੂੰ ਨੁਕਸਾਨ ਹੋਣ ਲੱਗ ਗਿਆ, ਅਤੇ ਇਹ ਧਿਆਨ ਨਹੀਂ ਦਿੱਤਾ। ਹੁਣ ਵਿਧਾਨ ਸਭਾ ਨਾਭਾ ਦੇ ਤਕਰੀਬਨ ਮੇਰੇ ਕੋਲ ਡਿਟੇਲ ਹੈ ਜੀ, ਪੈਂਤੀ ਚਾਲੀ ਪਿੰਡਾਂ ਦੇ ਵਿੱਚ ਛੱਪੜ ਦੀ ਪਟਾਈ ਜਿਹੜੀ ਆ ਉਹ ਚੱਲ ਰਹੀ ਹੈ। ਉਹ ਜੁਡੀਸ਼ੀਅਲ ਕੋਰਟ ਦੇ ਉੱਪਰ, ਮਾਨਯੋਗ ਅਦਾਲਤ ਦੇ ਉੱਪਰ ਸਾਨੂੰ ਭਰੋਸਾ ਹੈ ਜੀ। ਅਰਵਿੰਦ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਸੀਗੀ, ਪਰ ਈਡੀ ਨੇ ਅਠਤਾਲੀ ਘੰਟੇ ਦਾ ਸਮਾਂ ਲਿਆ ਸੀ ਕਿ ਸਾਨੂੰ ਆਪਣਾ ਪੱਖ ਰੱਖਣ ਦਿਓ। ਈਡੀ ਆਪਣਾ ਪੱਖ ਰੱਖ ਰਹੀ ਹੈ ਔਰ ਉਹ ਆਪਣਾ ਕੰਮ ਕਰ ਰਹੇ ਨੇ। ਅਰਵਿੰਦ ਕੇਜਰੀਵਾਲ ਸਾਹਿਬ ਕਾਨੂੰਨੀ ਤੌਰ ਤੇ ਆਪਣਾ ਪੱਖ ਰੱਖ ਰਹੇ ਨੇ। ਮੈਨੂੰ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਲਦੀ ਜੇਲ੍ਹ ਤੋਂ ਜ਼ਮਾਨਤ ਦੇ ਉੱਪਰ ਬਾਹਰ ਆਉਣਗੇ। ਸੁਖਬੀਰ ਸਿੰਘ ਬਾਦਲ ਹੋਰੀਂ, ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਨੇ ਕੁਰਸੀ ਵਾਸਤੇ ਕੀ ਕੁਛ ਨਹੀਂ ਕੀਤਾ ਪੰਜਾਬ ਨਾਲ। ਪੰਜਾਬ ਨੂੰ ਇਹਨਾਂ ਨੇ ਕਬਜ਼ਾ ਕਰਕੇ, ਹਾਈਜੈਕ ਕਰਕੇ ਪੰਜਾਬ ਨੂੰ ਲੁੱਟਿਆ ਔਰ ਕੁੱਟਿਆ ਇਹਨਾਂ ਨੇ। ਪੰਜਾਬ ਅੱਜ ਤਿੰਨ ਲੱਖ ਕਰੋੜ ਦਾ ਕਰਜ਼ਾਈ ਹੋਇਆ ਪਿਆ ਜੀ। ਕਿਹਨਾਂ ਦੀ ਬਦੌਲਤ? ਇਹਨਾਂ ਲੋਕਾਂ ਦੀ ਬਦੌਲਤ। ਕਰ ਅੱਜ ਅਕਾਲੀ ਦਲ ਦੀ ਹਾਲਤ ਹੋ ਗਈ ਹੈ ਵੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਬਗਾਵਤ ਹੋ ਰਹੀ ਹੈ ਜੀ। ਠੀਕ ਹੈ, ਉਹਨਾਂ ਦਾ ਇੰਟਰਨਲ ਮਾਮਲਾ ਜੀ, ਉਹਨਾਂ ਦੀ ਪਾਰਟੀ ਦਾ ਮਾਮਲਾ, ਪਰ ਬਾਬੇ ਨਾਨਕ ਦੀ ਦਰਗਾਹ ਦੇ ਵਿੱਚ ਨਾ ਜੀ ਉੱਥੇ ਫੈਸਲਾ ਜਿਹੜਾ ਸੱਚੇ ਪਾਤਸ਼ਾਹ ਨੇ ਕਰਤਾ ਆਲਰੇਡੀ, ਔਰ ਅਕਾਲੀ ਦਲ ਜਿਹੜਾ ਜੀ ਬਿਲਕੁਲ ਖਾਤਮੇ ਤੇ ਆ ਗਿਆ। ਔਰ ਮੰਗ ਹੈ ਕਿ ਸੁਖਬੀਰ ਬਾਦਲ ਨੂੰ ਹਟਾ ਕੇ ਨਵਾਂ ਕੋਈ ਪ੍ਰਧਾਨ ਲਾਇਆ ਜਾਵੇ, ਪਰ ਜਿਹੜੇ ਨਵੇਂ ਪ੍ਰਧਾਨ ਬਣਨਾ ਚਾਹੁੰਦੇ ਆ ਜੀ, ਉਹ ਕਿਹੜਾ ਦੁੱਧ ਧੋਤੇ ਨੇ ਜੀ, ਉਹ ਵੀ ਤਾਂ ਨਾਲ ਹੀ ਸੀ ਸਾਰੇ ਕਾਸੇ ਦੇ ਵਿੱਚ।